ਮਾਝ ਮਹੱਲਾ ਪੰਜਵਾਂ ਘਰ ਪਹਿਲਾ। ਅੰਤਰ ਅਲਖ ਨਾ ਜਾਈ ਲਖਿਆ।
Waheguru ji ਕਾ Khalsa, Waheguru ji ਕੀ ਫਤਿਹ।
khalsa waheguru.
ਗੁਰਮੁਖ ਸਾਧ ਸੰਗਤ ਜੀ, ਆਪ ਭਾਗਾਂ ਵਾਲੇ ਹੋ। ਅੰਮ੍ਰਿਤ ਰੂਪ ਬਾਣੀ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਗੁਰਮੁਖ ਪਿਆਰਿਆਂ ਦੀਆਂ ਰਸਨਾ ਦੁਆਰਾ ਸਰਵਣ ਕਰਕੇ ਨਿਹਾਲ ਹੋਏ ਹੋ। ਸ੍ਰੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਅਤਿਅੰਤ ਕਿਰਪਾਲਤਾ ਹੈ। ਇੱਥੇ ਹਮੇਸ਼ਾ ਲਈ ਕਥਾ ਕੀਰਤਨ ਦਾ ਸਮਾਗਮ ਸਥਾਨ ਵਿੱਚ ਬਣਿਆ ਰਹਿੰਦਾ ਹੈ। ਸਤਿਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦਾ ਸਦਕਾ ਆਪਾਂ ਜੁੜ ਕੇ ਬੈਠੇ ਹਾਂ ਮਹਾਰਾਜ ਦੀ ਹਜ਼ੂਰੀ ਵਿੱਚ। ਗਰੀਬ ਨਵਾਜ ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮੰਜੀ ਸਾਹਿਬ ਵਿੱਚ ਆਪ ਜੀ ਦਾ ਦੀਵਾਨ ਲੱਗਾ ਹੋਇਆ ਹੈ। ਸੰਗਤਾਂ ਚਾਰ ਚੁਫੇਰੇ ਘੇਰਾ ਘੱਤ ਕੇ ਜਿਵੇਂ ਪੂਰਨਮਾਸੀ ਦੇ ਚੰਦਰਮਾ ਦੇ ਦੁਆਲੇ ਤਾਰਿਆਂ ਦਾ ਮੰਡਲ ਹੁੰਦਾ ਹੈ, ਇਸ ਪ੍ਰਕਾਰ ਸਜੇ ਹੋਏ ਹਨ। ਜਗਤ ਗੁਰੂ ਸਾਰਿਆਂ ਦੇ ਤਾਈਂ ਆਪਣੀ ਕਿਰਪਾ ਰੂਪੀ ਕਿਰਨਾਂ ਦੁਆਰਾ ਸਭਨਾਂ ਦੇ ਹਿਰਦਿਆਂ ਨੂੰ ਠੰਡ ਪਾ ਰਹੇ ਹਨ, ਸਰਸਬਜ਼ ਕਰ ਰਹੇ ਹਨ। ਗਰੀਬ ਨਵਾਜ ਜਿਸ ਵੱਲ ਤੱਕਦੇ ਹੈ ਨਿਹਾਲ ਕਰ ਦਿੰਦੇ ਹਨ। ਇਉਂ ਸਤਿਗੁਰਾਂ ਦੇ ਦਰਸ਼ਨਾਂ ਦੇ ਨਾਲ ਸਿੱਖਾਂ ਦੀਆਂ ਲਿਵਾਂ ਲੱਗਦੀਆਂ ਹਨ। ਸਤਿਗੁਰੂ ਦਾ ਨਾਮ ਜਪਿਆਂ ਜੰਮਣ ਮਰਨ ਦੇ ਬੰਧਨ ਕੱਟੇ ਜਾਂਦੇ ਹਨ। ਉਹ ਚੋਜੀ ਪਾਤਸ਼ਾਹ ਦੀਨ ਦੁੰਦੇ ਵਾਲੀ ਗੁਰੂ ਅਰਜਨ ਦੇਵ ਜੀ ਸ਼ਾਂਤ ਸਰੂਪ ਸਿੱਖਾਂ ਦੇ ਮਨਾਂ ਨੂੰ ਜਨਮ ਜਨਮਾਂਤਰਾਂ ਦੀ ਜਿਹੜੀ ਮੈਲ ਲੱਗੀ ਹੈ ਧੋਣ ਵਾਸਤੇ ਅੰਮ੍ਰਿਤ ਰੂਪ ਉਪਦੇਸ਼ ਬਖਸ਼ਦੇ ਹਨ। ਗੁਰੂ ਸਾਹਿਬ ਦੇ ਪਵਿੱਤਰ ਉਪਦੇਸ਼ ਨੂੰ ਸੁਣ ਕੇ ਗੁਰਮੁਖ ਜੀਵਨ ਮੁਕਤੀ ਨੂੰ, ਵਿਦੇਹ ਮੁਕਤੀ ਨੂੰ, ਕੈਵਲ ਮੋਖ ਨੂੰ ਪਾ ਕੇ ਨਿਹਾਲ ਹੋ ਰਹੇ ਹਨ। ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਾਸ ਸਿੱਖਾਂ ਨੇ ਮਿਲ ਕਰਕੇ ਇਹ ਪ੍ਰਸ਼ਨ ਕੀਤੇ ਹਨ, ਜੋ ਗੁਰੂ ਮਹਾਰਾਜ ਸਾਹਿਬ ਪਰਮ ਪਵਿੱਤਰ ਇਸ ਬਾਣੀ ਨੂੰ ਉਚਾਰ ਕੇ ਉੱਤਰ ਬਖਸ਼ਣਗੇ। ਮਾਝ ਰਾਗ ਵਿੱਚ ਪੰਜਵੇਂ ਪਾਤਸ਼ਾਹ ਜੀ ਦੀਆਂ ਅਸ਼ਟਪਦੀਆਂ ਹਨ। ਪਹਿਲੇ ਘਰ ਸੁਰਤਾਰ ਵਿੱਚ ਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ। ਸਿੱਖਾਂ ਨੇ ਪ੍ਰਸ਼ਨ ਕੀਤਾ ਹੈ।
ਅੰਤਰ ਅਲਖ ਨਾ ਜਾਈ ਲਖਿਆ।
ਹੇ ਸਤਿਗੁਰੂ, ਵੇਦ ਵੀ ਕਹਿੰਦੇ ਹਨ ਏਸ਼ੰ ਅੰਤਰ ਜੋਤੀ ਪੁਰਖਾ ਏਅੰਗ ਨੇਤ ਗੁਫਾ ਬ੍ਰਹਮ। ਤੈਤਰੀ ਉਪਨਿਸ਼ਦ ਵਿੱਚ ਲਿਖਿਆ ਹੋਇਆ ਕਿ ਅੰਗ ਨੇਤ ਗੁਫਾ ਬ੍ਰਹਮ, ਇਸ ਵਿੱਚ ਨਿਤ ਰਹਿਣ ਵਾਲਾ ਦੇਹ ਰੂਪੀ ਗੁਫਾ 'ਚ ਬ੍ਰਹਮ ਹੈ। ਅਤੇ ਏਸ਼ੰ ਅੰਤਰ ਜੋਤੀ ਪੁਰਖਾ, ਇਸ ਪ੍ਰਕਾਰ ਸੱਚੇ ਪਾਤਸ਼ਾਹ ਬਚਨ ਆਉਂਦਾ ਸੁਰਤੀ ਦੇ ਹਨਗੇ ਸੂਤਰ ਹਨ। ਸੋ ਉਹ ਸਾਰੇ ਹੀ ਕਹਿੰਦੇ ਵੀ ਇਹਦੇ ਅੰਦਰ ਹੀ ਜੋਤੀ ਪੁਰਖ ਹੈ। ਇਹ ਅੰਗ ਨੇਤ ਗੁਫਾ ਬ੍ਰਹਮ ਹੀ ਕਥਨ ਕਰਦੇ ਹਨ। ਉਪਨਿਸ਼ਦਾਂ ਸਾਰੇ ਵੇਦ ਸ਼ਾਸਤਰ ਆਪ ਦੱਸੋ, ਗਰੀਬ ਨਵਾਜ ਜੇ ਅੰਦਰ ਹੈ ਤੇ ਫਿਰ ਪ੍ਰਾਪਤ ਕਿਉਂ ਨਹੀਂ ਹੁੰਦਾ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਪਰਮ ਪਵਿੱਤਰ ਸ੍ਰੀ ਮੁਖਵਾਕ ਉਚਾਰਨ ਕਰਦੇ ਹਨ।
ਅੰਤਰ ਅਲਖ ਨਾ ਜਾਈ ਲਖਿਆ।
ਹੇ ਗੁਰਸਿੱਖੋ, ਅੰਦਰ ਹੈ ਤਾਂ ਉਹ ਸਰੂਪ, ਪਰ ਅਲੱਖ ਹੈ। ਅਸੁੱਧ ਮਨ ਕਰਕੇ ਲਿਖਿਆ ਨਹੀਂ ਜਾਂਦਾ, ਵੇਦ ਸ਼ਾਸਤਰਾਂ ਕਰਕੇ ਲਿਖਿਆ ਨਹੀਂ ਜਾਂਦਾ, ਆਪਣੀ ਸਿਆਣਪ ਨਾਲ ਲਿਖਿਆ ਨਹੀਂ ਜਾਂਦਾ, ਰਾਜਸੀ ਤਾਮਸੀ ਸੁਭਾਅ ਹੋਣੇ ਕਰਕੇ ਲਿਖਿਆ ਨਹੀਂ ਜਾਂਦਾ, ਜਾਗਰ ਸੁਪਨ ਸੁਖੋਬਤ ਦੇ ਅੰਦਰ ਕੈਦੀ ਹੋਇਆ ਹੋਣੇ ਕਰਕੇ ਕਿ ਮੈਂ ਜਾਗਦਾ, ਮੈਂ ਸੁੱਤਾ ਹਾਂ, ਮੈਨੂੰ ਸੁਖੋਬਤ ਅਵਸਥਾ ਹੈ, ਇਸ ਕਰਕੇ ਬ੍ਰਹਮ ਅਲੱਖ ਹੈ। ਇਸ ਵੱਲੋਂ ਵੇਦ ਸ਼ਾਸਤਰਾਂ ਦੇ ਸ਼ਕਤੀ ਬਿਰਤੀ ਕਰਕੇ ਕਥਨ ਕਰਨੇ ਕਰਕੇ ਨਹੀਂ ਲਿਖਿਆ ਜਾਂਦਾ, ਲੱਖਣਾ ਬਿਰਤੀ ਦੁਆਰਾ ਹੀ ਸਤਿਗੁਰੂ ਲਿਖਾਉਂਦੇ ਹਨ। ਇਹ ਭਾਈ ਉਹ ਅੰਦਰ ਹੈ ਤਾਂ ਸਾਰਿਆਂ ਦੇ ਅੰਤਰ ਹੀ, ਸਾਰੇ ਉਹਦੇ ਅੰਤਰ ਹਨ, ਸਾਰਿਆਂ ਦਾ ਅਧਿਸ਼ਠਾਨ ਸਰੂਪ ਹੈ, ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਹੈ। ਅੰਤਰ ਸਾਰਿਆਂ ਦੇ, ਪ੍ਰਾਣਾਂ ਦੇ ਵੀ ਅੰਦਰ ਹੈ, ਮਨ ਦੇ ਵੀ ਅੰਦਰ ਹੈ, ਬੁੱਧ ਦੇ ਵੀ ਅੰਦਰ ਹੈ, ਇੰਦਰੀਆਂ ਦੇ ਵੀ ਅੰਦਰ ਹੈ, ਸਰੀਰ ਦੇ ਵੀ ਅੰਦਰ ਹੈ, ਪ੍ਰਕਿਰਤੀ ਦੇ ਵੀ ਅੰਦਰ ਹੈ। ਹੈ ਤਾਂ ਉਹ ਸਾਰਿਆਂ ਦੇ ਅੰਤਰ, ਪਰ ਫੇਰ ਹੈ ਅਲੱਖ। ਅਲੱਖ ਲਿਖਿਆ ਨਹੀਂ ਜਾ ਸਕਦਾ ਅਸੁੱਧ ਮਨ ਕਰਕੇ। ਤੇ ਕਿਸ ਪ੍ਰਕਾਰ ਸੱਚੇ ਪਾਤਸ਼ਾਹ ਉਹਦੀ ਵਿਚਾਰ ਹੈ। ਫੇਰ ਮਹਾਰਾਜ ਕਹਿੰਦੇ ਹਨ ਅੰਤਰ,
ਅੰਤਰ ਅਲਖ ਨਾ ਜਾਈ ਲਖਿਆ।
ਇਹ ਭਾਈ ਹੈ ਤਾਂ ਅੰਤਰ ਹੀ ਸਾਰਿਆਂ ਦਾ, ਸਾਰਿਆਂ ਦਾ ਸਿਰਾ ਰੂਪ ਹੈ ਅਤੇ ਸਾਰਿਆਂ ਦੇ ਅੰਦਰ ਹੈ। ਇਹ ਨੇ ਇਹ ਨੇ ਇਹ ਨੇ ਹੋਈ, ਇਨਤੇ ਪਰੇ ਸਤ ਹੈ ਸੋਈ। ਨਾ ਇੰਦਰੀਏ ਹੈ, ਨਾ ਪ੍ਰਾਣ ਹੈ, ਨਾ ਮਨ ਹੈ, ਨਾ ਬੁੱਧ ਹੈ, ਨਾ ਪ੍ਰਕਿਰਤੀ ਹੈ, ਇਹਨਾਂ ਦਾ ਪਰਾ ਰੂਪ ਹੈ ਉਹ ਪਰਮੇਸ਼ਰ, ਪਰ ਹੈ ਅਲੱਖ। ਨਾ ਜਾਈ ਲਖਿਆ, ਕਿਸੇ ਪ੍ਰਕਾਰ ਲਿਖਿਆ ਜਾਣਿਆ ਨਹੀਂ ਜਾ ਸਕਦਾ।
ਨਾਮ ਰਤਨ ਲੈ ਗੁੱਝਾ ਰਖਿਆ।
ਫਿਰ ਉਸ ਨੇ ਆਪਦੀ ਪ੍ਰਾਪਤੀ ਦਾ ਜੋ ਮੁੱਖ ਸਾਧਨ ਹੈ ਉਹ ਨਾਮ ਰੂਪੀ ਰਤਨ ਹੈ। ਅੰਮ੍ਰਿਤ ਨਾਮ ਜੋ ਰਤਨ ਦੀ ਨਿਆਈ ਰਤਨ ਹਨੇਰੇ 'ਚ ਰੱਖ ਦਈਏ ਤੇ ਆਪ ਪ੍ਰਕਾਸ਼ਵਾਨ ਹੁੰਦਾ ਹੈ, ਕੋਲੀਆਂ ਚੀਜ਼ਾਂ ਨੂੰ ਪ੍ਰਕਾਸ਼ ਕਰ ਦਿੰਦਾ ਹੈ। ਇਸ ਪ੍ਰਕਾਰ ਅਗਿਆਨ ਦਾ ਵੀ ਜਿਹੜਾ ਪ੍ਰਕਾਸ਼ਕ ਰੂਪ ਹੈ ਅਤੇ ਸਮਾਨ ਚੇਤਨ ਅਗਿਆਨ ਦਾ ਵੀ ਵਿਰੋਧੀ ਨਹੀਂ, ਅਗਿਆਨ ਨੂੰ ਵੀ ਦੱਸੀ ਜਾਂਦਾ ਹੈ ਕਿ ਅਭਾਨਾ ਪਾਦ ਸੱਤਾ ਵਾਲਾ ਅਤੇ ਅਸੱਤਾ ਪਾਦ ਸ਼ਕਤੀ ਵਾਲਾ ਗਿਆਨ ਹੈ, ਬਖੇਪ ਸ਼ਕਤੀ ਵਰਨ ਸ਼ਕਤੀ ਵਾਲਾ ਗਿਆਨ ਹੈ। ਇਸ ਪ੍ਰਕਾਰ ਉਹ ਗੁੱਝਾ ਗੁਪਤ ਹੈ ਪਰਮੇਸ਼ਰ। ਇਸ ਪ੍ਰਕਾਰ ਉਸ ਪਰਮੇਸ਼ਰ ਦੇ ਤਾਈਂ ਪ੍ਰਾਪਤੀ ਵਾਸਤੇ ਨਾਮ ਰੂਪੀ ਰਤਨ ਹੈ। ਨਾਮ ਰੂਪੀ ਰਤਨ ਵੀ ਲੈ ਕੇ ਗੁਪਤ ਮਹਾਰਾਜ ਰੱਖਿਆ ਹੋਇਆ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਹੈ ਤਾਂ ਜੋ ਬ੍ਰਹਮੰਡੇ ਸੋਈ, ਪਿੰਡੇ ਜੋ ਖੋਜੈ ਸੋ ਪਾਵੈ। ਦੇਹ ਦੇ ਅੰਦਰ ਹੀ ਉਸਨੇ ਆਪਣਾ ਵਿਸਰਾਮ ਰੱਖਿਆ ਹੋਇਆ, ਟਿਕਾ ਰੱਖਿਆ ਹੋਇਆ ਹੈ। ਪਰ ਇਹ ਨਾਮ ਰੂਪੀ ਰਤਨ ਵੀ ਸਤਿਗੁਰਾਂ ਤੋਂ ਬਗੈਰ ਗੁਪਤ ਹੈ, ਜਾਣਿਆ ਨਹੀਂ ਜਾ ਸਕਦਾ। ਸਾਰੀ ਦੁਨੀਆ ਯਤਨ ਕਰਦੀ ਹੈ ਕਿ ਉਸ ਪਰਮੇਸ਼ਰ ਦੀ ਪ੍ਰਾਪਤੀ ਕਰੀਏ, ਪਰ ਨਾਮ ਰੂਪੀ ਰਤਨ ਜਿਹੜਾ ਗੁਪਤ ਰੱਖਿਆ ਹੋਇਆ ਮਹਾਰਾਜ ਜੀ ਨੇ ਅੰਦਰ।
ਅਗਮ ਅਗੋਚਰ ਸਭ ਤੇ ਉੱਚਾ।
ਉਹ ਅਗਮ ਹੈ, ਇੰਦਰੀਆਂ ਦੇ ਮਨ ਦੇ ਸੰਕਲਪ ਕਲਪ ਦਾ ਵਿਸ਼ਾ ਨਹੀਂ, ਅਗੰਮ ਹੈ। ਮਨ ਦੇ ਸੰਕਲਪ ਦਾ ਨਾਮ ਵਿਸ਼ਾ ਹੋਣਾ ਕਰਕੇ, ਖੜ ਸ਼ਾਸਤਰਾਂ ਕਰਕੇ, ਅਗਮਾਂ ਕਰਕੇ ਵੀ ਅਗੰਮ ਹੈ।
ਅਗੋਚਰ।
ਅਗੋਚਰ ਇੰਦਰੀਆਂ ਦੇ ਵਿਸ਼ੇ ਹੈ। ਰੂਪ ਨਹੀਂ ਹੈ ਅੱਖਾਂ ਨਾਲ ਵੇਖ ਲਾਂਗੇ, ਆਵਾਜ਼ ਨਹੀਂ ਕੰਨਾਂ ਨਾਲ ਸੁਣ ਲਾਂਗੇ, ਰਸ ਨਹੀਂ ਜ਼ੁਬਾਨ ਨਾਲ ਪਰਖ ਲਵਾਂਗੇ, ਸੁਗੰਧੀ ਨਹੀਂ ਨਾਸਾਂ ਨਾਲ ਸਮਝ ਲਵਾਂਗੇ। ਇਸ ਪ੍ਰਕਾਰ ਸਪਰਸ਼ ਨਹੀਂ ਕਿ ਚਮੜੀ ਨਾਲ ਠੰਡਾ ਤੱਤਾ ਕੂਲਾ ਪਰਖ ਲਵਾਂਗੇ। ਇਸ ਪ੍ਰਕਾਰ ਅਗੋਚਰ ਹੈ, ਇੰਦਰੀਆਂ ਦੇ ਵਿਸ਼ੇ ਤੋਂ ਸੱਚੇ ਪਾਤਸ਼ਾਹ ਅੰਤਰ ਹੈ, ਅਗੋਚਰ ਹੈ, ਅਵਿਸ਼ੇ ਹੈ।
ਸਭ ਤੇ ਉੱਚਾ।
ਅਗਮ ਅਗੋਚਰ ਅਤੇ ਸਾਰੇ ਜੋ ਬ੍ਰਹਮਾ ਵਿਸ਼ਨੂੰ ਸ਼ਿਵ ਆਦਿਕ ਹਨ, ਜੋ ਅਵਿਆਕ੍ਰਿਤ ਆਦਿਕ ਅਤੇ ਹਿਰਨ ਗਰਭ ਆਦਿਕ, ਬਰਾਤ ਆਦਿਕ ਹਨ, ਉਹ ਸਾਰਿਆਂ ਤੋਂ ਉੱਚਾ ਸਰੂਪ ਹੈ।
ਸਭ ਤੇ ਉੱਚਾ।
ਸਾਰੇ ਨਰਕੀ ਅੰਸ਼ ਵਿੱਚ ਹਨ ਜਿੰਨੇ ਹਨ।
ਗੁਰ ਕੈ ਸ਼ਬਦ ਲਖਾਵਣਿਆ।
ਉਹ ਭਾਈ ਸਤਿਗੁਰੂ ਸਾਹਿਬ ਦੇ ਸ਼ਬਦ ਕਰਕੇ ਲਖਣ ਚ ਆਉਂਦਾ ਹੈ, ਉਹ ਜਾਣਿਆ ਜਾ ਸਕਦਾ ਹੈ। ਇਸ ਪ੍ਰਕਾਰ ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੇ ਨਾਲ ਅਕਾਲ ਪੁਰਖ ਨੇ ਆਪਣੇ ਸਰੂਪ ਨੂੰ ਜਣਾਉਣਾ ਕੀਤਾ ਹੈ, ਹੋਰ ਕਿਸੇ ਤਰੀਕੇ ਨਾਲ ਜਾਣਿਆ ਨਹੀਂ ਜਾ ਸਕਦਾ। ਇਸ ਪ੍ਰਕਾਰ ਸਾਧ ਸੰਗਤ ਜੀ ਅੰਤਰ ਅਲਖ ਨਾ ਜਾਈ ਲਖਿਆ ਹੈ ਤਾਂ ਸਾਰਿਆਂ ਦੇ ਅੰਤਰ ਹੀ, ਪਰ ਅਸੁੱਧ ਮਨ ਕਰਕੇ ਅਲਖ ਹੈ। ਅਲਖ ਕਿਉਂ ਹੈ ਕਿ ਲਖਿਆ ਨਹੀਂ ਜਾਂਦਾ, ਲਖਨ ਕੀਤਾ ਜਾਣਿਆ ਨਹੀਂ ਜਾ ਸਕਦਾ।
ਨਾਮ ਰਤਨ ਲੈ ਗੁੱਝਾ ਰੱਖਿਆ।
ਅਤੇ ਉਸ ਨੂੰ ਗੁੱਝਾ ਗੁਪਤ ਆਪਣੇ ਆਪ ਨੂੰ ਰੱਖਿਆ ਹੋਇਆ, ਨਾਮ ਰੂਪ ਦੇ ਪਰਦੇ ਦੇ ਅੰਦਰ ਅਸਤੀ ਭਾਂਤੀ ਤ੍ਰੇਤਾ ਰੂਪ ਗੁਪਤ ਆਪਣਾ ਸਰੂਪ ਰੱਖਿਆ ਹੋਇਆ ਹੈ। ਫਿਰ ਉਹਨੂੰ ਪ੍ਰਾਪਤ ਕਿਵੇਂ ਕਰੀਏ? ਕਹਿੰਦੇ ਨਾਮ ਰਤਨ ਲੈ, ਨਾਮ ਰੂਪੀ ਰਤਨ ਨਾਲ ਲੈ ਲਈਦਾ ਹੈ। ਜੋ ਪਰਮੇਸ਼ਰ ਦੇ ਨਾਮ ਰੂਪੀ ਰਤਨ ਨੂੰ ਲੈਂਦਾ ਹੈ, ਉਹ ਉਸ ਨੂੰ ਪ੍ਰਾਪਤ ਕਰ ਲੈਂਦਾ ਹੈ, ਜਿਸ ਪਰਮੇਸ਼ਰ ਨੇ ਆਪਣਾ ਆਪ ਗੁਪਤ ਰੱਖਿਆ ਹੈ।
ਅਗਮ ਅਗੋਚਰ ਸਭ ਤੇ ਉੱਚਾ।
ਇਹ ਨਾਮ ਮਹਾਰਾਜ ਕਿੱਥੋਂ ਪ੍ਰਾਪਤ ਹੁੰਦਾ? ਜੋ ਅਗਮ ਹੈ ਬ੍ਰਹਮ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਸਾਰਿਆਂ ਤੋਂ ਉੱਚਾ ਹੈ ਤਿੰਨਾਂ ਗੁਣਾਂ ਤੋਂ।
ਗੁਰ ਕੈ ਸ਼ਬਦ ਲਖਾਵਣਿਆ।
ਉਹ ਭਾਈ ਸਤਿਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਲਖਣ ਚਾਹੁੰਦਾ ਹੈ। ਜਿਸ ਕਿਸੇ ਨੂੰ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਬ੍ਰਹਮ ਨੇ ਆਪਣੇ ਆਪ ਨੂੰ ਲਿਖਾਉਣਾ ਕੀਤਾ, ਜਣਾਉਣਾ ਕੀਤਾ ਹੈ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ ਹਉਮੈ ਜਿਨ੍ਹਾਂ ਨੂੰ ਵਾਰੀ ਆਪਣੀ ਜ਼ਿੰਦਗੀ ਵਾਰਦੇ ਹਾਂ, ਉਹ ਧਾਰਨ ਰੱਖ ਕੇ ਪਹਿਲੀਆਂ ਅਸ਼ਟਪਦੀਆਂ ਦੀ ਗੁਰੂ ਅਰਜਨ ਸਾਹਿਬ ਉਚਾਰਦੇ ਹਨ। ਅਸੀਂ ਵਾਰ-ਵਾਰ ਬਲਿਹਾਰ ਜਾਈਏ ਉਹਨਾਂ ਤੋਂ।
ਕਲ ਮਹਿ ਨਾਮ ਸੁਣਾਵਣਿਆ।
ਜੋ ਕਲਯੁਗ ਦੇ ਵਿੱਚ ਸਤਿਗੁਰੂ ਸਾਹਿਬ ਜੀ ਨੇ ਕਲਯੁਗ ਉਧਾਰਿਆ, ਗੁਰਦੇਵ ਸਤਿਗੁਰੂ ਨਾਨਕ ਰੂਪ ਧਾਰ ਕੇ ਨਾਮ ਸੁਣਾਉਣਾ ਕੀਤਾ ਹੈ। ਗੁਰੂ ਨਾਨਕ ਹਰ ਨਾਮ ਦ੍ਰਿੜਾਇਆ ਭੰਨਣ ਘੜਨ ਸਮਰੱਥ, ਪ੍ਰਭ ਸਦਾ ਸਮਾਲੇ ਮਿੱਤਰ ਤੂੰ ਦੁੱਖ ਸਬਾਇਆ ਲੱਥ। ਜੋ ਗੁਰਮੁਖ ਗੁਰੂ ਸਾਹਿਬ ਤੋਂ ਵਰੋਸਾਏ ਹੋਏ ਕਲਯੁਗ ਵਿੱਚ ਪਰਮੇਸ਼ਰ ਦੇ ਨਾਮ ਨੂੰ ਆਪ ਜਪਦੇ ਹੈ, ਹੋਰਨਾਂ ਜੀਆਂ ਦੀ ਕਲਿਆਣ ਕਰਨ ਵਾਸਤੇ ਸੁਣਾਉਂਦੇ ਹਨ।
ਸੰਤ ਪਿਆਰੇ ਸੱਚੈ ਧਾਰੇ।
ਉਹ ਸੰਤ ਹਨ ਮਹਾਰਾਜ ਦੇ ਪਿਆਰੇ, ਜਿਨ੍ਹਾਂ ਸਾਸ ਗਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਪਿਆਰੇ ਸੰਤ ਹਨ ਅਤੇ ਸੱਚੇ ਅਕਾਲ ਪੁਰਖ ਦੇ ਧਾਰੇ ਆਸਰੇ ਰਹਿੰਦੇ ਹਨ। ਸੱਚੇ ਨੇ ਆਪ ਦੇ ਵਿੱਚ ਧਾਰਨ ਕਰ ਲਿਆ, ਭੇਦ ਕਰ ਲਏ ਹਨ।
ਵੱਡ ਭਾਗੀ ਦਰਸ਼ਨ ਪਾਵਣਿਆ।
ਉਹਨਾਂ ਪਿਆਰਿਆਂ ਦੇ ਵੱਡਿਆਂ ਭਾਗਾਂ ਕਰਕੇ ਦਰਸ਼ਨ ਪਾਏ ਜਾ ਸਕਦੇ ਹੈ। ਜਿਨ੍ਹਾਂ ਦੀ ਵਡਿਆਈ ਦੀ ਇੱਛਾ ਭੱਜਦੀ ਹੈ, ਉਹਨਾਂ ਨੂੰ ਮਹਾਰਾਜ ਦੇ ਦਰਸ਼ਨਾਂ ਨੂੰ ਪਾਉਣਾ ਕੀਤਾ ਹੈ।
ਰਹਾਉ। ਸਾਧਕ ਸਿੱਧ ਜਿਸੈ ਕਉ ਫਿਰਦੇ।
ਉਹ ਬ੍ਰਹਮ ਸਰੂਪ ਕੈਸਾ ਹੈ ਜਿਸ ਦੀ ਪ੍ਰਾਪਤੀ ਸਤਸੰਗਤ ਦੁਆਰਾ ਹੁੰਦੀ ਹੈ। ਸਾਧਕ ਸਾਧਨਾ ਕਰਨ ਵਾਲੇ ਜਿਹੜੇ ਲੋਕ ਹੈ, ਮਿਹਨਤਾਂ ਕਰਨ ਵਾਲੇ, ਤਪੱਸਿਆ ਕਰਨ ਵਾਲੇ, ਇੱਕ ਬਹਿਰੰਗ ਸਾਧਨ ਹਨ। ਵਿਰਾਗ ਵੇਖ ਹਰ ਸੰਪਤੀ ਮੋਖ ਇੱਛਾ, ਸਕਾਮ ਕਰਮ ਆਦਿਕ, ਤੀਰਥ ਯਾਤਰਾ ਆਦਿਕ ਅੰਤःਕਰਨ ਦੀ ਸ਼ੁੱਧੀ ਵਾਸਤੇ ਇੱਕ ਨਿਸ਼ਕਾਮ ਕਰਮ ਹਨ। ਇਹਨਾਂ ਤੋਂ ਅੱਗੇ ਵਿਰਾਗ ਵੇਖ ਹਰ ਸੰਪਤੀ ਮੋਖ ਇੱਛਾ ਇਹ ਸਾਧਨ ਹਨ। ਇਹਨਾਂ ਤੋਂ ਅੰਤਰ ਸਰਵਣ ਮੰਨਣ ਨਿਧਿਆਸਨ ਤੱਤਵ ਦਾ ਸੋਧਨ ਸਾਧਨ ਹਨ। ਇਹ ਸਾਧਕ ਜਿਹੜੇ ਇਹਨਾਂ ਸਾਧਨਾਂ ਨੂੰ ਕਰਨ ਵਾਲੇ ਹਨ। ਅਤੇ ਸਿੱਧ ਜਿਹੜੇ ਹਨ, ਸਿੱਧਾਂ ਦੇ ਵਿੱਚੋਂ ਜਿਹੜੇ ਯਮ ਨੇਮ, ਆਸਣ, ਪ੍ਰਾਣਾਯਾਮ, ਧਾਰਨਾ, ਧਿਆਨ, ਸਮਾਧ ਆਦਿਕ ਅੱਠਾਂ ਅੰਗਾਂ ਦੁਆਰਾ ਯੋਗਾ ਅਭਿਆਸ ਦੁਆਰਾ ਦਸਮ ਦਵਾਰ ਤੇ ਸਿੱਧ ਹੋਣ ਵਾਲੇ, ਜਿਨ੍ਹਾਂ ਨੂੰ ਸਿੱਧੀਆਂ ਫੁਰੀਆਂ ਹੋਈਆਂ ਗੁਪਤ ਪ੍ਰਗਟ ਹੋ ਕੇ ਬੈਠਣ ਵਾਲੇ, ਜਿਸ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਵਿਚਰਦੇ ਫਿਰਦੇ ਆ ਬ੍ਰਹਮੰਡਾਂ ਖੰਡਾਂ ਦੇ ਵਿੱਚ ਕਿ ਸਾਨੂੰ ਸਰੂਪ ਦੀ ਪ੍ਰਾਪਤੀ ਹੋਵੇ।
ਬ੍ਰਹਮੇ ਇੰਦਰ ਧਿਆਨ ਹਿਰਦੇ।
ਜਿਸ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਬ੍ਰਹਮਾ ਜੀ ਵੀ, ਬ੍ਰਹਮੇ ਵੀ ਕੋਟ ਬ੍ਰਹਮੇ ਜਗ ਸਾਜਣ ਲਾਏ। ਵਸਿਸ਼ਟ ਪੁਰਾਣ ਚ ਆਉਂਦਾ ਹੈ ਕਿ ਬ੍ਰਹਮਾ ਦੇ ਅੰਦਰ ਸਮਾਧੀ ਲਾ ਕੇ ਇੱਕ ਦਿਨ ਬੈਠਾ ਸੀ ਤੇ ਇੰਦਰ ਨਾਮੇ ਇੱਕ ਬ੍ਰਾਹਮਣ ਸੀ, ਉਹਦੇ ਪੁੱਤਰਾਂ ਨੇ ਬ੍ਰਹਮੇ ਬਣਨ ਵਾਸਤੇ ਤਪੱਸਿਆ ਕੀਤੀ। ਬ੍ਰਹਮੇ ਬਣਨ ਵਾਸਤੇ ਤਪੱਸਿਆ ਕੀਤੀ। ਅੰਤਰਜਾਮੀ ਨੇ ਕਿਹਾ, ਚੰਗਾ ਭਾਈ, ਤੁਹਾਨੂੰ ਬ੍ਰਹਮ ਪਦਵੀ ਦਿੱਤੀ, ਤੁਸੀਂ ਬ੍ਰਹਮੇ ਬਣ ਕੇ ਸ੍ਰਿਸ਼ਟੀ ਰਚੋ। ਉਹ ਦਸੇ ਇੰਦਰ ਬ੍ਰਾਹਮਣ ਦੇ ਪੁੱਤਰ ਸ੍ਰਿਸ਼ਟੀ 10 ਸ੍ਰਿਸ਼ਟੀਆਂ ਰਚ ਦਿੱਤੀਆਂ। ਜੋ ਬ੍ਰਹਮਾ ਨੇ ਸਮਾਧੀ ਖੋਲੀ, ਵੇਖ ਕੇ ਸ੍ਰਿਸ਼ਟੀਆਂ ਕਹਿੰਦੇ, ਮਹਾਰਾਜ ਇਹ ਕਿਨ ਰਚੀਆਂ? ਕਹਿੰਦੇ ਭਾਈ ਇਹਨਾਂ ਨੂੰ ਉਪਾਸਨਾ ਕੀਤੀ ਸੀ ਬ੍ਰਹਮੇ ਬਣ ਜਾਈਏ, ਇਹ 10 ਸ੍ਰਿਸ਼ਟੀਆਂ ਰਚ ਲਈਆਂ। ਉਹ ਉਹਨਾਂ ਦੀ ਆਪਦੇ ਸੰਕਲਪ ਨਾਲ ਰਚੀਆਂ, ਤੂੰ ਆਪਦੇ ਸੰਕਲਪ ਨਾਲ ਰਚਣੀ ਹੈ, ਤੇਰਾ ਤੇ ਉਹਨਾਂ ਦਾ ਕੀ ਰੌਲਾ, ਤੂੰ ਆਪਦੀ ਰਚੀ ਜਾ। ਇਸ ਪ੍ਰਕਾਰ ਬ੍ਰਹਮੇ ਹਨ। ਜਾਂ ਬ੍ਰਹਮਾ ਜੀ ਦੇ ਅੰਦਰ ਇਹ ਖਿਆਲ ਹੋਇਆ ਸੀ ਕਿ ਮੈਂ ਹੀ ਬ੍ਰਹਮਾ ਹਾਂ, ਸ਼ੰਭੂ ਸੁਤੇ ਪ੍ਰਕਾਸ਼ ਰੂਪ ਹਾਂ। ਉਸ ਵੇਲੇ ਆਕਾਸ਼ਬਾਣੀ ਨੇ ਕਿਹਾ, ਬ੍ਰਹਮਾ ਤੂੰ ਬ੍ਰਹਮਾ ਨਹੀਂ ਹੈ। ਉਸ ਵੇਲੇ ਲੋਮਸ ਰਿਖੀ ਜਿਹੜਾ ਸੀ ਇਹਨੂੰ ਮਿਲਣ ਆਇਆ। ਲੋਮਸ ਨੇ ਇਹਨੂੰ ਨਮਸਕਾਰ ਨਾ ਕੀਤੀ, ਬ੍ਰਹਮਾ ਨੇ ਮਾਨ ਦੇ ਸਹਿਤ ਹੋ ਕੇ ਉੱਠ ਕੇ ਆਦਰ ਨਾ ਕੀਤਾ। ਲੋਮਸ ਕਹਿੰਦਾ, ਮੇਰੀ ਰੋਮ ਜਿੰਨੇ ਆ ਇੰਨੇ ਬਰਮੇ ਜੰਮ ਕੇ ਮਰ ਜਾਂਦੇ ਤਾਂ ਮੇਰਾ ਸਰੀਰ ਦਾ ਅੰਤ ਹੁੰਦਾ ਹੈ, ਇਹਨੂੰ ਮੁੰਡੇ ਨੂੰ ਮੈਂ ਕੀ ਮੱਥਾ ਟੇਕਣਾ ਹੈ। ਬ੍ਰਹਮਾ ਨੇ ਮਾਨ ਕੀਤਾ, ਮੈਂ ਵੇਦਾਂ ਦਾ ਪ੍ਰਚਾਰਕ ਹਾਂ। ਐਸੀ ਹਵਾ ਆਈ ਦੋਹਾਂ ਦੇ ਮਾਨ ਕਰਕੇ ਦੋਵੇਂ ਉੱਡ ਗਏ। ਅੱਗੇ ਇੱਕ ਬ੍ਰਹਮੰਡ 'ਚ ਗਏ ਜਿੱਥੇ ਅੱਠਾਂ ਮੂੰਹਾਂ ਵਾਲਾ ਬ੍ਰਹਮਾ ਸੀ। ਉੱਥੋਂ ਦੇ ਲੋਕਾਂ ਨੇ ਕਿਹਾ ਜੀ ਬ੍ਰਹਮਾ ਆ ਰਿਹਾ ਹੈ ਨੇ, ਇਸ ਪ੍ਰਕਾਰ ਲੋਮਸ ਰਿਖੀ ਆ ਰਿਹਾ ਹੈ। ਸੁਣ ਕੇ ਕਹਿਣ ਲੱਗੇ, ਲਿਆਓ ਬ੍ਰਹਮਾ ਨਹੀਂ ਉਹ ਹੈ ਮੈਂ। ਉਹਨਾਂ ਮਾਨ ਕਰਨ ਤੋਂ ਉਹ ਵੀ ਹਵਾ ਐਸੀ ਆਈ ਉੱਡੇ। ਹੋਰ ਬ੍ਰਹਮੰਡ ਵਿੱਚ ਚਲੇ ਗਏ, ਉੱਥੇ 16 ਮੂੰਹ ਵਾਲਾ ਬ੍ਰਹਮਾ ਵੇਖਿਆ ਤੇ ਲੋਮਸ ਰਿਖੀ ਵੀ ਨਾਲ ਹੀ ਘੁੱਕਦਾ ਫਿਰਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਫੇਰ ਅੱਗੇ 32 ਮੂੰਹ ਵਾਲੇ ਬ੍ਰਹਮਾ ਕੋਲੇ ਗਏ। ਇਸੇ ਤਰ੍ਹਾਂ 1000 ਮੂੰਹ ਵਾਲੇ ਬ੍ਰਹਮਾ ਤੱਕ ਬ੍ਰਹਮਿਆਂ ਦੇ ਜਥੇ ਤੇ ਲੋਮਸ ਰਿਖੀ ਘੁੱਕਦੇ ਬ੍ਰਹਮੰਡ ਖੱਪਰ ਵਿੱਚ ਐਸੀ ਪੌਣ ਆਈ ਵਗਦੇ ਫਿਰਦੇ ਤੁਰੇ ਫਿਰਦੇ ਹੈ।
ਜਦੋਂ ਹਜ਼ਾਰ ਮੂੰਹ ਵਾਲੇ ਬ੍ਰਹਮਾ ਨੇ ਵੇਖਿਆ ਵੀ ਬ੍ਰਹਮਿਆਂ ਦੇ ਜਥੇ ਆ ਰਹੇ ਹੈ, ਆਪਣੇ ਵਜ਼ੀਰਾਂ ਨੂੰ ਕਿਹਾ ਚਲੋ ਆਪਾਂ ਉਹਨਾਂ ਨੂੰ ਲਿਆਈਏ। ਜਲੂਸ ਕੱਢ ਕੇ ਲਿਆਉਣ ਵਾਸਤੇ ਬ੍ਰਹਮਾ ਜਾਂ ਹਜ਼ਾਰ ਮੂੰਹ ਵਾਲਾ ਸੀ ਗਿਆ ਅਤੇ ਸਾਰਿਆਂ ਬ੍ਰਹਮਿਆਂ ਦਾ ਆਦਰ ਕਰਕੇ ਸਭਾ 'ਚ ਲਿਆ ਕੇ ਬਿਠਾਏ। ਕਹਿਣ ਲੱਗੇ, ਹੇ ਬ੍ਰਹਮਿਓ, ਤੁਸੀਂ ਕਿਸ ਵਾਸਤੇ ਤਕਲੀਫ ਕੀਤੀ ਹੈ? ਕਹਿੰਦੇ ਜੀ ਸਾਨੂੰ ਅਭਿਮਾਨ ਹੋ ਗਿਆ ਕਿ ਅਸੀਂ ਬ੍ਰਹਮੇ ਹਾਂ, ਹੋਰ ਕੋਈ ਨਹੀਂ। ਉਹ ਕਹਿਣ ਲੱਗਾ ਹਜ਼ਾਰ ਮੂੰਹਾਂ ਵਾਲੇ ਜਿਹੜੇ ਬ੍ਰਹਮੇ ਆ, ਕਲਗੀਧਰ ਲਿਖਿਆ, ਸਾਂਸਰ ਮੁਖਨ ਕੋ ਬ੍ਰਹਮਾ ਪੇਖਾ, ਤੁਮਰਾ ਤਊ ਨਾਮ ਵਸੇਖਾ। ਹਜ਼ਾਰ ਮੂੰਹ ਵਾਲੇ ਬ੍ਰਹਮੇ ਵੇਖੇ ਤਾਂ ਵੀ ਮਹਾਰਾਜ ਤੇਰਾ ਅੰਤ ਬ੍ਰਹਮਿਆਂ ਦਾ ਹੀ ਨਹੀਂ ਆਉਂਦਾ। ਇਉਂ ਬ੍ਰਹਮਾ ਨੂੰ ਕਿਹਾ ਤੂੰ ਕਿਉਂ ਮਾਣ ਕੀਤਾ ਹੈ? ਕਹਿੰਦੇ ਸਾਨੂੰ ਹੰਕਾਰ ਫੁਰ ਗਿਆ ਵੀ ਅਸੀਂ ਬ੍ਰਹਮੇ ਹੈ। ਮਹਾਰਾਜ ਦੇ ਕਰੋੜਾਂ ਬ੍ਰਹਮੇ ਰਚੇ ਹੋਏ ਬ੍ਰਹਮੰਡਾਂ ਵਿੱਚ, ਇਸ ਕਰਕੇ ਜੋ ਮਾਨ ਮਿਟਿਆ ਫੇਰ ਹਵਾ ਆਈ, ਥਾਂ ਥਾਈਂ ਪਹੁੰਚ ਗਏ। ਲੋਮ ਰਿਸ਼ੀ ਨੂੰ ਕਿਹਾ, ਰਿਸ਼ੀ ਤੂੰ ਕਿਉਂ ਮਾਣ ਕੀਤਾ? ਕਹਿੰਦਾ ਮੈਨੂੰ ਵੱਡੀ ਉਮਰ ਦਾ ਹੰਕਾਰ ਹੋ ਰਿਹਾ ਕਿ ਮੈਂ ਲੰਮੀ ਉਮਰ ਵਾਲਾ ਹਾਂ। ਇਸ ਪ੍ਰਕਾਰ ਸਾਧ ਸੰਗਤ ਜੀ ਫੇਰ ਲੋਮਸ ਵੀ ਆਪਦੇ ਥਾਂ ਪਹੁੰਚ ਗਿਆ। ਇਸ ਪ੍ਰਕਾਰ ਬ੍ਰਹਮੇ ਕਰੋੜਾਂ ਹੀ ਹਨ ਮਹਾਰਾਜ ਸਾਹਿਬ ਦੇ। ਇੱਥੇ ਬਹੁਤ ਵਚਨ ਤਾਂ ਲਿਖਿਆ ਹੈ।
ਬ੍ਰਹਮੇ ਇੰਦਰ ਧਿਆਇਨ ਹਿਰਦੇ,
ਅਤੇ ਬ੍ਰਹਮੇ ਜੋ ਹੋਣਗੇ ਮਹਾਰਾਜ ਸਾਹਿਬ ਦੇ ਰਚੇ ਹੋਏ, ਅਤੇ ਇੰਦਰ ਦੇਵਤਾ 14 ਇੰਦਰ ਰਾਜ ਕਰਕੇ ਸਮਾਪਤ ਹੋ ਜਾਂਦੇ। ਬ੍ਰਹਮੇ ਦਾ ਇੱਕ ਕਲਪ ਜਿਹੜਾ 1000 ਯੁੱਗਾਂ ਦੀ ਚੌਹਾਂ ਦੀ ਚੌਂਕੜੀ ਦਾ ਨਾਂ ਇੱਕ ਕਲਪ ਹੈ। ਇਸ ਦੇ ਵਿੱਚ 14 ਇੰਦਰ ਰਾਜ ਕਰਕੇ ਸਮਾਪਤ ਹੋ ਜਾਂਦੇ ਹੈ। ਜਿਸ ਬਾਅਦ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਵੱਡੀ ਆਰਜਾ ਇੰਦਰ ਦੀ ਸਵਰਗਪੁਰੀ ਵਿੱਚ, ਇੰਦਰਪੁਰੀ ਵਿੱਚ ਰਾਜ ਕਮਾਵੈ। ਇਸ ਪ੍ਰਕਾਰ ਤੇ ਇਸ 14 ਇੰਦਰ ਬਨਾਸ ਕਲ ਬ੍ਰਹਮੇ ਦਾ ਇੱਕ ਦਿਵਸ ਬਿਹਾਵੈ। 14 ਇੰਦਰ ਨਾਸ ਹੋ ਜਾਂਦੇ, ਬ੍ਰਹਮੇ ਦਾ ਇੱਕ ਕਲਪ ਇੱਕ ਦਿਨ ਗੁਜ਼ਰਦਾ ਹੈ 1000 ਯੁੱਗ ਦੀ ਚੌਂਕੜੀ ਦਾ। ਇਸ ਪ੍ਰਕਾਰ ਸਾਧ ਸੰਗਤ ਜੀ ਧੰਦੇ ਹੀ ਬ੍ਰਹਮਾ ਮਰੈ, ਲੋਮਸ ਦਾ ਇੱਕ ਰੋਮ ਛਡਾਵੈ। ਧੰਦਾ ਕਰਦਾ ਹੀ ਬ੍ਰਹਮਾ ਮਰ ਜਾਂਦਾ, ਲੋਮਸ ਦਾ ਇੱਕ ਰੋਮ ਉਹ ਟੁੱਟ ਜਾਂਦਾ। ਉਦੋਂ ਹਿੰਦੂਆਂ 'ਚ ਭੱਦਣ ਕਰਾਉਣ ਦੀ ਆਦਤ ਹੈ ਨਾ, ਉਹ ਕਹਿੰਦਾ ਕਿ ਰੋਜ਼ ਬ੍ਰਹਮੇ ਮਰਦੇ ਰਹੇ, ਮੈਂ ਕਿੱਥੋਂ ਮਨਾਉਂਦਾ ਫਿਰੂੰ, ਇੱਕ ਰੋਮ ਪੱਟ ਛੱਡਦਾ। ਇਸ ਪ੍ਰਕਾਰ ਦੀ ਹਾਲਤ ਇਹਨਾਂ ਲੋਕਾਂ ਦੀ ਹੈ। ਸੋ ਹਜ਼ੂਰ ਫਰਮਾਉਂਦੇ ਹਨ, ਇਹ ਇੰਦਰ ਆਦਿਕ ਜਿਹੜੇ ਹਨ,
ਧਿਆਇਨ ਹਿਰਦੇ।
ਇਹ ਵੀ ਹਿਰਦੇ ਵਿੱਚ ਮਹਾਰਾਜ ਆਪਦੀ ਪ੍ਰਾਪਤੀ ਵਾਸਤੇ ਧਿਆਉਂਦੇ ਹਨ ਕਿ ਤੇਰੇ ਸਰੂਪ ਦੀ ਪ੍ਰਾਪਤੀ ਹੋਵੇ।
ਕੋਟ ਤੇਤੀਸਾ ਖੋਜਹਿ ਤਾ ਕਉ,
33 ਕਰੋੜ ਦੇਵਤੇ ਹਨ ਜੋ ਬ੍ਰਹਮਾ ਜੀ ਦੇ ਸੰਕਲਪ ਨਾਲ ਪੈਦਾ ਹੋਏ ਹੈ, ਜਿਨ੍ਹਾਂ ਦਾ ਰਾਜਾ ਇੰਦਰ ਬਣਾਇਆ ਹੈ। ਇਸ ਅਜਾਨ ਸੰਗਿਆ ਵਾਲੇ ਉਹ 33 ਕਰੋੜ ਦੇਵਤੇ ਵੀ ਜਿਸ ਪਰਮੇਸ਼ਰ ਦੀ ਖੋਜ ਕਰਦੇ ਹਨ।
ਗੁਰ ਮਿਲ ਹਿਰਦੈ ਗਾਵਣਿਆ।
ਉਹ ਸਰੂਪ ਕੋਈ ਐਵੇਂ ਸੁਖਿਆਤ ਨਹੀਂ ਹੋ ਸਕਦਾ। ਸਤਿਗੁਰਾਂ ਨਾਲ ਮਿਲ ਕੇ ਹਿਰਦੇ 'ਚ ਗਾਉਣਾ ਕਰੀਏ ਤਾਂ ਜੇ ਠਾਕੁਰ ਕੋ ਸੁਣਤਾ ਗਾਵ ਉਹ ਸੋ ਹਿਰਦੈ ਗੁਰ ਦਇਆ। ਉਹ ਦਿਆਲਤਾ ਕਰਕੇ ਗੁਰੂ ਸਾਹਿਬ ਹਿਰਦੇ 'ਚ ਹੀ ਸੁਖਿਆਤ ਕਰ ਦਿੰਦੇ ਹੈ। ਇਹ ਦਾਤ ਇਉਂ ਪ੍ਰਾਪਤ ਹੁੰਦੀ ਹੈ।
ਆਠ ਪਹਿਰ ਤੁਧ ਜਾਪੇ ਪਵਨ,
ਹੇ ਮਹਾਰਾਜ, ਪੌਣ 49 ਕਰੋੜ ਵਜਾ ਦੀ ਪੌਣ ਮੰਨੀ ਹੈ। ਅੱਠੇ ਪਹਿਰ ਮਹਾਰਾਜ ਪਵਨ ਦੇਵਤਾ ਜਿਹੜਾ ਸਾਰਿਆਂ ਦੇ ਸਾਹ ਰੂਪ ਹੋਇਆ ਹੋਇਆ ਹੈ, ਇਹ ਆਪਦੇ ਜਾਪ ਨੂੰ ਜਪਦੇ ਹਨ।
ਧਰਤੀ ਸੇਵਕ ਪਾਇਕ ਚਰਨ।
ਧਰਤੀ ਵੀ ਸੱਚੇ ਪਾਤਸ਼ਾਹ ਸੇਵਕ ਹੈ, ਇਹ ਪਾਇਕ ਨਾਉ ਦਾਸੀ ਹੈ ਤੁਹਾਡੇ ਚਰਨਾਂ ਦੀ, ਦਾਸੀ ਬਣ ਕੇ ਸੇਵਾ ਕਰਦੀ, ਸਾਰਿਆਂ ਦੇ ਚਰਨਾਂ ਦੀ ਧੂੜ ਬਣੀ ਰਹਿੰਦੀ ਹੈ। ਇਸ ਪ੍ਰਕਾਰ ਸਾਧ ਸੰਗਤ ਧੂੜ ਬਣਨੇ ਕਰਕੇ ਫਿਰ ਇਹ 'ਚ ਵਰਖਾ ਹੁੰਦੀ ਹੈ, ਕਿਰਪਾ ਹੁੰਦੀ ਹੈ। ਵਰਖਾ ਦੁਆਰਾ ਜੋ ਕੁਝ ਬੀਜੀਏ ਧਰਤੀ ਵਿੱਚ ਉਗਦਾ ਹੈ, ਇਹ ਫਲ ਪ੍ਰਾਪਤ ਹੁੰਦਾ ਹੈ। ਇਸ ਪ੍ਰਕਾਰ ਧਰਤੀ ਵੀ ਮਹਾਰਾਜ ਆਪਦੀ ਪਾਇਕ ਦਾਸੀ ਹੈ, ਸੇਵਕ ਹੈ ਚਰਨਾਂ ਦੀ ਧਰਤੀ ਸੇਵਕ।
ਧਰਤੀ ਸੇਵਕ ਪਾਇਕ ਚਰਨ।
ਪਾਇਕ ਪਾਵਕ ਦਾ ਨਾਮ ਵੀ ਹੈ। ਅਗਨ ਦੇਵਤਾ ਵੀ ਸਾਰਿਆਂ ਦੇ ਅੰਨ ਨੂੰ ਹਜਮ ਕਰਨ ਵਾਲਾ, ਸਮਾਨ ਅਗਨੀ ਅਤੇ ਇਸੇ ਪ੍ਰਕਾਰ ਜਠਰਾ ਅਗਨੀ ਤੇ ਬੜਵਾ ਨਲ ਅਗਨੀ, ਸਮੁੰਦਰ ਦੇ ਵਿੱਚ ਪਾਣੀ ਨੂੰ ਸਾੜਨ ਵਾਲੀ ਤੇ ਦੌ ਅਗਨੀ, ਬਾਂਸਾਂ ਤੋਂ ਘਸ ਕੇ ਜਿਹੜੇ ਪੈਦਾ ਹੋਣ ਵਾਲੀ ਹੈ। ਇਹ ਜਿਹੜੇ ਪਾਵਕ ਜਿਹੜੇ ਹਨ, ਇਹ ਵੀ ਸਾਰੇ ਆਪਦੇ ਮਹਾਰਾਜ ਚਰਨਾਂ ਦੇ ਸੇਵਕ ਹਨਗੇ, ਅਗਨ ਦੇਵਤਾ ਆਦਿਕ ਵੀ। ਇਸੇ ਪ੍ਰਕਾਰ ਧਰਤੀ ਸੇਵਕ ਹੋਣਗੇ,
ਧਰਤੀ ਸੇਵਕ ਪਾਇਕ ਚਰਨ।
ਜਿਨ੍ਹਾਂ ਦੀ ਧਰਤੀ ਬੁੱਧੀ ਸੱਚੇ ਪਾਤਸ਼ਾਹ ਸੇਵਕ ਬਣੀ ਹੈ ਅਤੇ ਪਾਇਕ ਚਰਨਾਂ, ਉਹ ਮਹਾਰਾਜ ਤੇਰੇ ਚਰਨਾਂ ਦੇ ਪਾਇਕ ਦਾਸ ਹਨਗੇ, ਉਹ ਤੇਰੇ ਚਰਨਾਂ ਦੇ ਸੇਵਕ ਹਨਗੇ, ਜਿਨ੍ਹਾਂ ਦੀ ਬੁੱਧ ਸੱਚੇ ਪਾਤਸ਼ਾਹ ਸੇਵਾ ਭਾਵ ਵਾਲੀ ਬਣੀ ਹੈ, ਉਹ ਆਪਦੇ ਚਰਨਾਂ ਦੇ ਸੇਵਕ ਬਣੇ ਹੈ ਸੱਚੇ ਪਾਤਸ਼ਾਹ। ਧਰਤੀ ਸੇਵਕ, ਧਰਤੀ ਦੀ ਨਿਆਈ ਖਿਮਾ ਧਾਰ ਕਰਕੇ, ਧਰਤੀ ਦੀ ਨਿਆਈ ਗਰੀਬੀ ਧਾਰ ਕੇ ਜਿਹੜੇ ਸੇਵਕ ਬਣੇ ਹਨ, ਉਹਨਾਂ ਦੇ ਕੁੱਲ ਸੰਸਾਰ ਜਿਹੜਾ ਹੈ ਚਰਨਾਂ ਦਾ ਪਾਇਕ ਦਾਸ ਹੈ, ਸਭ ਚਰਨਾਂ ਦੇ ਸੇਵਕ ਬਣ ਜਾਂਦੇ ਹਨ।
ਖਾਣੀ ਬਾਣੀ ਸਰਬ ਨਿਵਾਸੀ।
ਹੇ ਸੱਚੇ ਪਾਤਸ਼ਾਹ, ਚਾਰ ਖਾਣੀਆਂ ਹਨ, ਅੰਡੇ ਜੇਰ ਸੇਤ ਯੁੱਧ ਭੁਜ ਅਤੇ ਬਾਣੀਆਂ ਪਰਾ ਪਸੰਤੀ ਮਧਮਾ ਵੇਖਰੀ।
ਖਾਣੀ ਬਾਣੀ ਸਰਬ ਨਿਵਾਸੀ।
ਇਹਨਾਂ ਸਾਰੀਆਂ ਖਾਣੀਆਂ 'ਚ ਵੀ ਤੂੰ ਰਹਿੰਦਾ, ਸਾਰੀਆਂ ਬਾਣੀਆਂ ਪਰਾ ਪਸੰਤੀ ਮਧਮਾ ਵੇਖਰੀ 'ਚ ਵੀ ਰਹਿੰਦਾ, ਸਾਰਿਆਂ 'ਚ ਨਿਵਾਸ ਕਰਨ ਵਾਲੇ ਹੋ ਆਪ।
ਸਭਨਾ ਕੈ ਮਨ ਭਾਵਣਿਆ।
ਹੇ ਸੱਚੇ ਪਾਤਸ਼ਾਹ, ਸਾਰਿਆਂ ਦੇ ਮਨ 'ਚ ਆਪ ਭਾਉਣੇ ਹੋ, ਚੰਗੇ ਲੱਗਦੇ ਹੋ, ਸਾਰੇ ਆਪ ਜੀਵਨ ਸਰੂਪ ਦੇ ਨਾਲ ਪਿਆਰ ਕਰਦੇ ਹਨ।
ਸਾਚਾ ਸਾਹਿਬ ਗੁਰਮੁਖ ਜਾਪੈ।
ਗੁਰਮੁਖਾਂ ਦੀ ਸੰਗਤ ਕਰਕੇ ਗੁਰਾਂ ਮੁਖੀਆਂ ਦੁਆਰਾ ਸੱਚਾ ਜੋ ਸਾਹਿਬ ਤੇਰਾ ਸਰੂਪ ਹੈ, ਤ੍ਰਿਕਾਲਵਾਦ ਸਤੰ ਸਾਹਿਬ ਮਾਇਆ ਬਿਰਤੀ ਦੁਆਰਾ ਮਾਇਆ ਸਭ ਲੋਕ ਕੇ ਜਗਤ ਨੂੰ ਰਚਣ ਵਾਲਾ ਹੋ ਕੇ ਆਪ ਹੀ ਦ੍ਰਿਸ਼ਟਾ ਰੂਪ ਹੈ। ਇਹ ਗੁਰਮੁਖ ਜਾਣਦੇ ਹਨ। ਗੁਰਮੁਖਾਂ ਦੀ ਸੰਗਤ ਕਰਕੇ ਜਪਿਆ ਜਾਂਦਾ ਹੈ ਤੇ ਜਾਣਿਆ ਜਾਂਦਾ ਹੈ।
ਪੂਰੇ ਗੁਰ ਕੈ ਸ਼ਬਦ ਸੰਜਾਪੈ।
ਗੁਰਮੁਖ ਮਹਾਰਾਜ ਕੌਣ ਹਨਗੇ? ਜੋ ਪੂਰੇ ਗੁਰਾਂ ਦੇ ਸ਼ਬਦ ਦੁਆਰਾ ਆਪਦੇ ਸਰੂਪ ਨੂੰ ਸਿਆਣ ਲੈਂਦੇ, ਸੱਚ ਆਨੰਦ ਸਰੂਪ ਨੂੰ, ਉਹ ਮਹਾਰਾਜ ਗੁਰਮੁਖ ਹਨ।
ਜਿਨ ਪੀਆ ਸੇਈ ਤ੍ਰਿਪਤਾਸੇ।
ਜਿਨ੍ਹਾਂ ਨੇ ਅੰਮ੍ਰਿਤ ਨਾਮ ਨੂੰ ਸੱਚੇ ਪਾਤਸ਼ਾਹ ਪੀਤਾ ਹੈ, ਉਹ ਤ੍ਰਿਪਤ ਹੋ ਗਏ ਅਰਸਾ ਕਰਕੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਭੁੱਖ ਨਹੀਂ ਰਹੇਗੀ, ਆਸਾ ਨਹੀਂ ਰਹੀ, ਤ੍ਰਿਸ਼ਨਾ ਨਹੀਂ ਰਹੀ, ਅਰਸਾ ਕਰਕੇ ਰੱਜ ਗਏ ਹਨ।
ਸੱਚੇ ਸੱਚ ਅਘਾਵਣਿਆ।
ਸੱਚੇ ਨਾਮ ਦਾ ਸਰਵਣ ਕਰਕੇ, ਸੱਚੇ ਨਾਮ ਦਾ ਮੰਨਣ ਕਰਕੇ ਅਗਾਵਣਿਆ ਤ੍ਰਿਪਤ ਹੋਏ ਹਨ। ਸੱਚੇ ਸਰੂਪ ਨੂੰ ਸੱਚ ਨਿਸ਼ਚੇ ਕਰਕੇ, ਆਤਮ ਤ੍ਰਿਪਤੀ ਕਰਕੇ ਅਗਾਵਣਿਆ ਰੱਜੇ ਹਨ।
ਤਿਸ ਘਰ ਸਹਜਾ ਸੋਈ ਸੁਹੇਲਾ।
ਉਹਨਾਂ ਦੇ ਘਰ 'ਚ ਸਹਿਜਾ ਗਿਆਨ ਹੈ, ਉਹਨਾਂ ਦੇ ਘਰ 'ਚ ਸਹਿਜ ਸਰੂਪ ਦਾ ਆਨੰਦ ਹੈ, ਉਹੀ ਸੁਹੇਲਾ ਸੁਖੀ ਹਨ ਲੋਕ ਪਰਲੋਕ ਵਿੱਚ।
ਆਨੰਦ ਵਿਨੋਦ ਕਰੇ ਸਦ ਕੇਲਾ।
ਉਹ ਆਨੰਦ ਸਰੂਪ ਜੋ ਵਿਨੋਦ ਆਨੰਦਦਾਇਕ ਵਿਨੋਦ ਕੌਂਤਕਾਂ ਦੇ ਕਰਨ ਵਾਲਾ ਬ੍ਰਹਮ ਹੈ, ਉਸ ਦੇ ਨਾਲ ਮਿਲ ਕੇ ਸਦਾ ਕੇਲਾ ਆਨੰਦ ਮਾਣਦੇ ਹਨ, ਸਦਾ ਕ੍ਰੀੜਾ ਕਰਦੇ ਹਨ ਭਗਤਾਂ ਭਗਤ ਸੰਗ ਪ੍ਰਭੂ ਗੋਸ਼ਟ ਕਰਤ।
ਸੋ ਧਨਵੰਤਾ ਸੋ ਵੱਡ ਸਾਹਾ।
ਉਹ ਹੀ ਭਾਈ ਸੁਭ ਗੁਣਾਂ ਰੂਪੀ ਧਨ ਵਾਲਾ ਹੈ, ਉਹ ਹੀ ਵੱਡਾ ਸ਼ਾਹੂਕਾਰ ਹੈ, ਬ੍ਰਹਮ ਗਿਆਨ ਰੂਪੀ ਰਾਸ ਵਾਲਾ।
ਜੋ ਗੁਰ ਚਰਣੀ ਮਨ ਲਾਵਣਿਆ।
ਜੋ ਪ੍ਰੇਮੀ ਸਤਿਗੁਰੂ ਸਾਹਿਬ ਦੇ ਚਰਨਾਂ ਕਮਲਾਂ 'ਚ ਆਪਣੇ ਮਨ ਨੂੰ ਲਾਵਣਿਆਂ ਲਾਉਣਾ ਕਰਦਾ ਹੈ।
ਪਹਿਲੋ ਦੇ ਤੈਂ ਰਿਜ਼ਕ ਸਮਾਹਾ।
ਪਹਿਲਾਂ ਮਹਾਰਾਜ ਸ੍ਰਿਸ਼ਟੀ ਦੇ ਤੈਂ ਰਚਨ ਤੋਂ ਸਭ ਦੇ ਤਾਈਂ ਰਿਜ਼ਕ ਸਵਾ ਰਿਜ਼ਕ ਉਪੜਾਉਣਾ ਕੀਤਾ ਹੈ। ਸੈਲ ਪੱਥਰ ਮੈਂ ਜੰਤੋਂ ਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਜਿਹੜੇ ਸਿਰਾਂ 'ਚ ਖੁਸ਼ਕ ਪੱਥਰ ਤੇ ਜੀਵ ਕੀੜੇ ਪੈਦਾ ਕੀਤੇ ਹੈ, ਕਈ ਸ਼ੱਕਰਖੋਰ ਕੀੜੇ ਹੁੰਦੇ ਹੈ, ਉਹਨਾਂ ਦੀ ਰੋਜੀ ਪਹਿਲਾਂ ਹੀ ਬਣਾ ਕੇ ਤੇ ਰੱਖੀ ਹੋਈ ਹੈ। ਇਉਂ ਜਿੱਥੇ ਜਿੱਥੇ ਜੀਵ ਪੈਦਾ ਕਰਨੇ ਸੀ ਉੱਥੇ ਪਹਿਲਾਂ ਰੋਜੀ ਪੈਦਾ ਕੀਤੀ ਹੈ, ਫਿਰ ਜੀਵਾਂ ਨੂੰ ਮਹਾਰਾਜ ਉੱਥੇ ਪਹਿਲੋਂ ਦੇ ਤੈਂ
ਪਹਿਲੋ ਦੇ ਤੈਂ ਰਿਜ਼ਕ ਸਮਾਹਾ।
ਪਹਿਲੋਂ ਸੱਚੇ ਪਾਤਸ਼ਾਹ ਪਹਿਲੋਂ ਤੋਂ ਲਾ ਕੇ ਆਪ ਨੇ ਰਿਜ਼ਕ ਅੰਨ ਦੇ ਤਾਈਂ ਖੁਰਾਕ ਦੇ ਤਾਈਂ ਸੰਵਾਹ ਨਾ ਉਪੜਾਉਣਾ ਕੀਤਾ, ਪਹੁੰਚਾਉਣਾ ਕੀਤਾ ਹੈ ਆਪ ਨੇ।
ਪਿੱਛੋਂ ਦੇ ਤੈਂ ਜੰਤ ਉਪਾਹਾ।
ਉਹਨਾਂ ਥਾਵਾਂ 'ਚ ਪਹਿਲਾਂ ਉਹਨਾਂ ਦੀ ਰੋਜੀ ਪੈਦਾ ਕਰ ਦਿੱਤੀ ਹੈ ਅਤੇ ਫਿਰ ਉੱਥੋਂ ਪਿੱਛੋਂ ਜੀਵ ਉੱਥੇ ਪੈਦਾ ਕੀਤੇ ਹੈ, ਉਹਨਾਂ ਨੂੰ ਜਨਮ ਦਿੱਤੇ ਹੈ, ਉਹ ਥਾਂ 'ਚੋਂ ਪੈਦਾ ਹੋਏ ਹਨ।
ਤੁਧ ਜੇ ਵੱਡ ਦਾਤਾ ਅਵਰ ਨਾ ਸੁਆਮੀ।
ਹੇ ਅੰਤਰਜਾਮੀ ਸਰਬ ਕੇ ਮਾਲਕ, ਆਪ ਜਿੱਡਾ ਵੱਡਾ ਕੋਈ ਦਾਤਾ ਨਾ ਪਿੱਛੇ ਹੋਇਆ, ਨਾ ਹੈ, ਨਾ ਹੋਵੇਗਾ ਅੱਗੇ।
ਲਵੈ ਨਾ ਕੋਈ ਲਾਵਣਿਆ।
ਜੇ ਆਪਦੇ ਬਰਾਬਰ ਦਾਤਾ ਕੋਈ ਲਵੈ, ਬਰਾਬਰ ਲਾਈਏ, ਸਦਰਸ ਲਾਈਏ, ਕੋਈ ਲਾਵਣਿਆਂ ਬਰਾਬਰ ਲਾਇਆ ਨਹੀਂ ਜਾ ਸਕਦਾ। ਆਪ ਅਕਿਰਤ ਘਣਾ ਨੂੰ ਪਾਲਦਾ, ਪ੍ਰਭ ਨਾਨਕ ਸਭ ਬਖਸ਼ਿੰਦ ਰੂਪ ਹੋ। ਦਾਤਾ ਇੱਕ ਵਾਰੀ ਬਣ ਕੇ ਬੈਠ ਗਿਆ ਸੀ ਨਾ ਮੂਸਾ, ਕਹਿਣ ਲੱਗੇ ਮਹਾਰਾਜ ਮੈਨੂੰ ਆਗਿਆ ਦਿਓ। ਕਹਿਣ ਲੱਗੇ ਮੂਸਿਆ ਚੰਗਾ ਤੂੰ ਇਸ ਪਿੰਡ ਦੇ ਲੋਕਾਂ ਨੂੰ ਅੱਜ ਰੋਜੀ ਦੇ। ਮੂਸੇ ਨੇ ਜਿਸ ਵਕਤ ਪ੍ਰਬੰਧ ਕੀਤਾ, ਮਹਾਰਾਜ ਕਹਿੰਦਾ ਸਾਰਿਆਂ ਨੂੰ ਦੇਤੀ ਰੋਜੀ ਹੈ? ਕਿ ਹਾਂ ਜੀ। ਫਿਰ ਮਹਾਰਾਜ ਸਾਹਿਬ ਕਹਿਣ ਲੱਗੇ ਕਿ ਕਬਰ 'ਚ ਬੇਅਦਬੀ ਕਰਦਾ ਸੀ ਮੁਰਦੇ ਦੀ, ਇਸ ਮੁਰਦੇ ਨੂੰ ਪੱਟ ਕੇ ਇਸ ਨੇ ਇਹਦੀ ਲੋਹ ਦੀ ਬੇਅਦਬੀ ਕੀਤੀ, ਇਹਨੂੰ ਰੋਜੀ ਦਿੱਤੀ ਕਿ ਜੀ ਇਹ ਤਾਂ ਮਹਾਰਾਜ ਬੇਵਿਚਾਰੀ ਆਦਮੀ ਸੀ, ਇਸ ਨੂੰ ਮੈਂ ਕਿਉਂ ਰੋਜੀ ਦੇਣੀ ਸੀ। ਫਿਰ ਕਿ ਸੂਰਾਂ ਨੂੰ ਕਹਿੰਦੇ ਸੂਰ ਮਹਾਰਾਜ ਬਦ ਹੈ, ਪੈਗੰਬਰ ਸਾਹਿਬ ਦਾ ਪੱਟ ਪਾੜ ਦਿੱਤਾ ਸੀ, ਇਸ ਕਰਕੇ ਇਹਨਾਂ ਨੂੰ ਵੀ ਰੋਜੀ ਕੀ ਦੇਣੀ ਹੈ। ਕਹਿਣ ਲੱਗੇ ਮੇਰਾ ਇਹ ਨਿਯਮ ਨਹੀਂ ਹੈ, ਮੈਂ ਕੋਈ ਕਿਸੇ ਤਰ੍ਹਾਂ ਦੀ ਕਰਨੀ ਕਰੇ ਰੋਜੀ ਸਭ ਨੂੰ ਦਿੰਦਾ ਹਾਂ, ਕਿਸੇ ਦੇ ਕੁਕਰਮ ਦੇਖ ਕੇ ਰੋਜੀ ਨਹੀਂ ਮੇਟਦਾ। ਅਤੇ ਹਿਸਾਬ ਕਿਤਾਬ ਜਿਹੜਾ ਉਹਨਾਂ ਦੇ ਜੂਨਾਂ ਦਾ ਜਨਮਾਂ ਦਾ ਉਹ ਵੱਖਰਾ ਕਰਨਾ।
ਇਹ ਕਹਿਣ ਲੱਗਾ, ਅੱਛਾ ਮਹਾਰਾਜ ਤੁਸੀਂ ਸਾਰਿਆਂ ਨੂੰ ਦੇ ਦਿੰਦੇ? ਕਹਿੰਦੇ ਹਾਂ ਦੇ ਦਿੰਦੇ ਆ। ਇਹਨੇ ਇੱਕ ਟੋਪੀ ਵਿੱਚ ਡੱਬੀ ਰੱਖੀ ਹੋਈ ਸੀ ਮੂਸੇ ਨੇ, ਕਹਿੰਦਾ ਮੈਨੂੰ ਵੇਖ ਲੈਣ ਦੇ। ਉਹ ਡੱਬੀ ਵਿੱਚ ਇੱਕ ਕੀੜਾ ਬੰਦ ਕੀਤਾ ਸੀ ਇਸਦਾ। ਜਦੋਂ ਡੱਬੀ ਖੋਲ੍ਹ ਕੇ ਕੀੜਾ ਵੇਖਿਆ ਟੋਪੀ ਚੋਂ ਲਾਹ ਕੇ, ਕੀ ਵੇਖਦਾ ਕੀੜੇ ਦੇ ਮੂੰਹ 'ਚ ਵੀ ਚੌਲ ਲਿਆ ਹੋਇਆ। ਵੇਖ ਕੇ ਨਮਾਜ਼ ਪੜ੍ਹੀ, ਜਿਹੜੀ ਮਗਰਬੀ ਨਮਾਜ਼ ਹੈ ਨਾ, ਪੰਜਵੀਂ ਮੂਸੇ ਨੇ ਪੜ੍ਹੀ ਹੈ, ਉਦੋਂ ਦੀ ਇਹ ਨਮਾਜ਼ ਪੰਜਵੀਂ ਪਹਿਰ ਰਾਤ ਵੇਲੇ ਦੀ ਚੱਲੀ ਹੈ। ਇਸ ਪ੍ਰਕਾਰ ਇੱਕ ਇਸ਼ਾ ਦੀ ਨਮਾਜ਼ ਹੈ, ਉਹ ਹਨੇਰੇ ਤੋਂ ਦੂਰ ਹੋਣ ਵਾਸਤੇ ਇਸ ਪ੍ਰਕਾਰ ਪੜ੍ਹੀ ਹੈ। ਸਾਧ ਸੰਗਤ ਜੀ, ਮਹਾਰਾਜ ਸਾਹਿਬ ਜੀ ਨੇ ਜੋ ਕੋ ਕੀਤਾ ਠੀਕ ਹੀ ਕੀਤਾ ਹੈ।
ਤੁਧ ਜੇ ਵਡ ਦਾਤਾ ਅਵਰ ਨਾ ਸੁਆਮੀ,
ਹੇ ਸੱਚੇ ਪਾਤਸ਼ਾਹ, ਕਿਰਤ ਘਣਾ ਨੂੰ ਪਾਲਦਾ ਪ੍ਰਭ ਨਾਨਕ ਸਦ ਬਖਸ਼ਿੰਦ, ਅਕਿਰਤ ਘਣਾ ਦੀ ਵੀ ਪਾਲਣਾ ਕਰਦਾ ਹੈ। ਆਪ ਜਿੱਡਾ ਵੱਡਾ ਦਾਤਾ ਕੋਈ ਹੈ ਮਾਲਕ ਨਹੀਂ ਹੈ ਹੋਰ।
ਲਵੈ ਨਾ ਕੋਈ ਲਾਵਣਿਆ।
ਜੇ ਲਵੈ ਕੋਈ ਬਰਾਬਰ ਲਾਈਏ, ਕੋਈ ਲਾਇਆ ਨਹੀਂ ਜਾ ਸਕਦਾ, ਉਹਦੇ ਤੁੱਲ ਨਹੀਂ ਕੋਈ ਹੋ ਸਕਦਾ ਹੈ ਅੰਤਰਜਾਮੀ।
ਜਿਸ ਤੂੰ ਤੁਠਾ ਸੋ ਤੁਧ ਧਿਆਏ।
ਜਿਸ ਦੇ ਤੇ ਮਹਾਰਾਜ ਪੂਰਬਲੇ ਨਿਸ਼ਕਾਮ ਕਰਮ ਵੇਖ ਕੇ ਤੂੰ ਪ੍ਰਸੰਨ ਹੋ ਜਾਂਦਾ, ਉਹ ਮਹਾਰਾਜ ਸੁੱਧ ਚਿੱਤ ਵਾਲੇ ਆਪ ਨੂੰ ਇੱਕ ਚਿੱਤ ਹੋ ਕੇ ਧਿਆਉਂਦੇ ਹਨ।
ਸਾਧ ਜਨਾਂ ਕਾ ਮੰਤਰ ਕਮਾਏ।
ਉਹ ਕੌਣ ਧਿਆਉਂਦੇ ਹਨ? ਜੋ ਸਾਧ ਸ੍ਰੇਸ਼ਟ ਮਹਾਤਮਾ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਹੋਇਆ ਹੈ, ਉਹਨਾਂ ਜਨਾਂ ਭਗਤਾਂ ਦੇ ਮੰਤਰ ਉਪਦੇਸ਼ ਨੂੰ ਜਿਹੜੇ ਕਮਾਉਂਦੇ ਹਨ,
ਆਪ ਤਰੈ ਸਗਲੇ ਕੁਲ ਤਾਰੇ।
ਉਹ ਆਪ ਹੀ ਪੁਰਖ ਮੁਕਤ ਹੋ ਜਾਂਦੇ ਹਨ, ਸਾਰੀਆਂ ਕੁਲਾਂ ਨੂੰ ਵੀ ਤਾਰ ਲੈਂਦੇ, ਉਧਾਰ ਲੈਂਦੇ ਹਨ।
ਤਿਸ ਦਰਗਹਿ ਠਾਕ ਨਾ ਪਾਵਣਿਆ।
ਉਹਨਾਂ ਨੂੰ ਵਾਹਿਗੁਰੂ ਦਰਗਾਹ 'ਚ ਰੋਕ ਨਹੀਂ ਪਾਇਆ ਜਾ ਸਕਦਾ ਕਿ ਜਾਓ ਤੁਸੀਂ ਦਰਗਾਹ 'ਚ ਨਹੀਂ ਜਾ ਸਕਦੇ, ਅੰਦਰ ਹੁਕਮ ਨਹੀਂ ਵੜ ਹੁੰਦਾ। ਸ਼ਲੋਕ ਮੁਕਤੀ ਵਾਲੇ, ਸਮੀਪ ਮੁਕਤੀ ਵਾਲੇ, ਸਜੁਜ ਮੁਕਤੀ ਵਾਲੇ ਨੂੰ ਲੈਣ ਵਾਸਤੇ ਆਉਂਦੇ ਹੈ, ਕੋਈ ਰੁਕਾਵਟ ਨਹੀਂ ਪਾ ਸਕਦਾ। ਦਰ ਅੰਦਰ ਜਿਹੜੀ ਗਏ ਆ ਤੁਰੀਆ ਪਦ ਰੂਪੀ ਜਗ੍ਹਾ, ਇਹਦੇ 'ਚ ਕਖਾਇ ਦੋਸ਼ ਆਦਿਕ, ਰਾਗ ਦ੍ਵੇਖ ਆਦਿਕ ਦੋਸ਼ ਮੰਨੇ ਆ ਵੇਦਾਂਤੀਆਂ ਨੇ, ਇਹ ਵੀ ਕੋਈ ਰੋਕ ਨਹੀਂ ਪਾ ਸਕਦੇ। ਅੰਤਰਮੁਖ ਹੋ ਕੇ ਸਰੂਪ 'ਚ ਲੀਨ ਹੁੰਦੇ ਆ।
ਤੂੰ ਵੱਡਾ ਤੂੰ ਊਚੋ ਉੱਚਾ,
ਸੱਚੇ ਪਾਤਸ਼ਾਹ ਤੂੰ ਵੱਡਾ ਹੈ, ਤ੍ਰਿਕਾਲਵਾਦ ਰੂਪ ਹੈ, ਅਤੇ ਉੱਚੇ ਜੋ ਬ੍ਰਹਮਾ ਆਦਿਕ ਹੈ ਉਹਨਾਂ ਤੋਂ ਵੀ ਤੂੰ ਉੱਚਾ ਹੈ।
ਤੂੰ ਬੇਅੰਤ ਅਤ ਮੂਚੋ ਮੂਚਾ।
ਤੂੰ ਅੰਤ ਤੋਂ ਰਹਿਤ ਹੈ ਪਰਮੇਸ਼ਰ, ਲੋਕ ਪਰਲੋਕ ਕਰਕੇ ਮੂਚੋ ਮੂਚਾ ਵਿਸਤਾਰ ਵਾਲਿਆਂ ਤੋਂ ਵਿਸਤਾਰ ਵਾਲਾ ਹੈ ਤੂੰ।
ਹਉ ਕੁਰਬਾਨੀ ਤੇਰੇ ਵੰਜਾ।
ਅਸੀਂ ਮਹਾਰਾਜ ਆਪ ਤੋਂ ਕੁਰਬਾਨ ਬਲਿਹਾਰ ਬਣੀਆਂ ਜਾਂਦੇ ਹਾਂ।
ਨਾਨਕ ਦਾਸ ਦਸਾਵਣਿਆ।
ਸਤਿਗੁਰੂ ਜੀ ਕਹਿੰਦੇ ਨੇ ਮਹਾਰਾਜ ਆਪਦੇ ਸੇਵਕਾਂ ਦੇ ਸੇਵਕ ਸਦਾਉਂਦੇ ਹਾਂ, ਅਸੀਂ ਆਪਦੇ ਦਾਸਾਂ ਨੂੰ ਪੁੱਛਦੇ ਹਾਂ ਕਿ ਆਪਦੇ ਸਰੂਪ ਦੀ ਸੁਖਿਆਤਤਾ ਕਿਵੇਂ ਹੋਵੇ। ਇਹ ਨਿਮਰਤਾ ਕਹੀ ਹੈ, ਗਰੀਬੀ ਦਾ ਉਪਦੇਸ਼ ਗੁਰੂ ਸਾਹਿਬ ਨੇ ਦੱਸਿਆ ਕਿ ਇਹੋ ਜਿਹਾ ਜੀਵਨ ਬਣਾਓ, ਸਭ ਕੁਝ ਜਾਣ ਕੇ ਫੇਰ ਵੀ ਮਹਾਰਾਜ ਦੇ ਪਿਆਰਿਆਂ ਦੇ ਨਾਲ ਮਿਲ ਕੇ ਲਾਭ ਉਠਾਉਣ ਦਾ, ਆਪਣਾ ਜੀਵਨ ਉੱਚਾ ਬਣਾਉਣ ਦੀ ਕੋਸ਼ਿਸ਼ ਕਰੋ। ਇਸ ਪ੍ਰਕਾਰ ਸਿੱਖਾਂ ਨੂੰ ਇਹ ਮੰਜੀ ਸਾਹਿਬ ਵਿੱਚ ਉਪਦੇਸ਼ ਦਿੱਤਾ। ਜਦੋਂ ਗੁਰੂ ਸਾਹਿਬ ਉਪਦੇਸ਼ ਦੇ ਚੁੱਕੇ, ਸਿੱਧਾਂ ਦਾ ਸੁਭਾਅ ਸੀ ਜਦੋਂ ਗੁਰੂ ਮਹਾਰਾਜ ਸਾਹਿਬ ਆਪ ਦਾ ਸਰੂਪ ਬਦਲਿਆ ਕਰਦੇ, ਜਿਵੇਂ ਤੀਜੇ ਪਾਤਸ਼ਾਹ ਨੇ ਸਰੂਪ ਬਦਲਿਆ, ਦੂਜੇ ਨੂੰ ਬਦਲਿਆ, ਉਦੋਂ ਸਿੱਧ ਦਰਸ਼ਨ ਕਰਨ ਵਾਸਤੇ ਖਡੂਰ ਸਾਹਿਬ ਆਏ ਸੀ।
ਇਸੇ ਪ੍ਰਕਾਰ ਨੂੰ ਪੰਜਵੇਂ ਪਾਤਸ਼ਾਹ ਦੇ ਪਾਸ ਅੰਮ੍ਰਿਤਸਰ ਸਾਹਿਬ ਵਿੱਚ ਸਿੱਧ ਆ ਗਏ। ਆਦੇਸ਼ ਆਦੇਸ਼ ਕਹਿ ਕੇ ਮਹਾਰਾਜ ਦੇ ਪਾਸ ਬੈਠ ਗਏ। ਮਹਾਰਾਜ ਸੱਚੇ ਪਾਤਸ਼ਾਹ ਨੂੰ ਸਤਿਕਾਰ ਕੀਤਾ ਸਿੱਧ ਜਾਣ ਕੇ। ਉਸ ਵੇਲੇ ਉਹਨਾਂ ਨੇ ਪ੍ਰਸ਼ਨ ਕੀਤੇ ਆ ਮਹਾਰਾਜ ਦੇ ਪਾਸ। ਉਹਨਾਂ ਸਿੱਧਾਂ ਨੂੰ ਮਹਾਰਾਜ ਸਾਨੂੰ ਉੱਤਰ ਦੇ ਕੇ ਨਿਰੁੱਤਰ ਕੀਤਾ ਹੈ। ਜਿਵੇਂ ਸਿੱਧ ਗੋਸ਼ਟ ਵਿੱਚ ਪ੍ਰਸ਼ਨ ਕੀਤੇ ਗੁਰੂ ਨਾਨਕ ਸਾਹਿਬ ਨਾਲ, ਇਵੇਂ ਸਿੱਧਾਂ ਨੂੰ ਪੰਜਵੇਂ ਪਾਤਸ਼ਾਹ ਦੇ ਪਾਸ ਮੰਜੀ ਸਾਹਿਬ ਗੁਰਦੁਆਰੇ ਸਾਹਿਬ ਚ ਆ ਕੇ, ਜੋ ਗੁਰੂ ਕੇ ਬਾਗ ਵਿੱਚ ਮੰਜੀ ਸਾਹਿਬ ਛਤਰੀ ਬਣੀ ਹੋਈ ਬਾਰੇ ਮਾਹੇ ਉਚਾਰਨ ਵਾਲੀ ਸੰਖ ਮਰਮਰ ਦੀ, ਉੱਥੇ ਦੀਵਾਨ 'ਚ ਬੈਠਿਆਂ ਦੇ ਨਾਲ ਪ੍ਰਸ਼ਨ ਉੱਤਰ ਹੋਏ ਆ। ਸਿੱਧ ਪ੍ਰਸ਼ਨ ਕਰਦੇ ਹਨ, ਉਹਨਾਂ ਪ੍ਰਸ਼ਨਾਂ ਨੂੰ ਗੁਰੂ ਸਾਹਿਬ ਸ੍ਰੀ ਮੁਖ ਵਾਕ ਕਰਕੇ ਲਿਖਦੇ ਹਨ ਅਤੇ ਫਿਰ ਉਹਨਾਂ ਉੱਤਰ ਅਗਲੀਆਂ ਪੌੜੀਆਂ 'ਚ ਦੇਣਗੇ।